26 ਜਨਵਰੀ ਜਿੱਥੇ ਅੱਜ ਗਣਤੰਤਰ ਦਿਵਸ ਹੈ, ਉੱਥੇ ਹੀ ਅੰਮ੍ਰਿਤਸਰ ਦੇ ਕੰਪਨੀ ਬਾਗ ਤੋਂ ਇੱਕ ਟਰੈਕਟਰ ਮਾਰਚ ਕੱਢਿਆ ਗਿਆ, ਜਿਸ ਵਿੱਚ ਅਨੇਕਾਂ ਹੀ, ਅਣਗਿਣਤ ਹੀ ਟਰੈਕਟਰ ਜੋ ਕਿ ਕੰਪਨੀ ਬਾਗ ਤੋਂ ਇਹ ਮੋਰਚਾ ਸ਼ੁਰੂਆਤ ਕਰਦੇ ਹੋਏ ਦਿਖਾਈ ਦੇਣਗੇ। ਤਸਵੀਰਾਂ ਵਿੱਚ ਤੁਸੀਂ ਦੇਖ ਪਾ ਰਹੇ ਹੋ, ਅਣਗਿਣਤ ਹੀ ਟਰੈਕਟਰ 26 ਜਨਵਰੀ ਨੂੰ ਟਰੈਕਟਰ ਮਾਰਚ ਦੇ ਰੂਪ ਵਿੱਚ ਇੱਥੋਂ ਕੰਪਨੀ ਬਾਗ ਤੋਂ ਰਵਾਨਾ ਹੋਏ ਨੇ। ਵੱਖ-ਵੱਖ ਜਥੇਬੰਦੀਆਂ ਦੇ ਪ੍ਰਧਾਨਾਂ ਨਾਲ ਗੱਲਬਾਤ ਕੀਤੀ ਮੀਡੀਆ ਨੇ ਜਦੋਂ, ਤਾਂ ਉਹਨਾਂ ਨੇ ਕਿਹਾ ਕਿ ਜੋ ਮੰਗਾਂ ਸਾਡੀਆਂ ਸਰਕਾਰ ਨੂੰ ਪੇਸ਼ ਕੀਤੀਆਂ ਗਈਆਂ, ਉਹ ਜੇਕਰ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ ਤਾਂ ਇਸ ਤੋਂ ਵੀ ਵਿਸ਼ਾਲ ਟਰੈਕਟਰ ਮਾਰਚ ਕੱਢਿਆ ਜਾਏਗਾ। ਆਓ ਸੁਣਾਉਂਦੇ ਹਾਂ ਕੀ ਕਹਿਣਾ ਤੇ ਕਿਹੜੇ-ਕਿਹੜੇ ਮੁੱਦੇ ਨੇ ਜਿਸ ਨੂੰ ਲੈ ਕੇ ਇਹ ਟਰੈਕਟਰ ਮਾਰਚ ਕੱਢਿਆ ਜਾ ਰਿਹਾ।
ਮੈਂ ਜੀ ਗੁਰਦੇਵ ਸਿੰਘ ਵਰਪਾਲ, ਕਿਸਾਨ ਸੰਘਰਸ਼ ਕਮੇਟੀ ਦਾ ਜ਼ਿਲ੍ਹਾ ਪ੍ਰਧਾਨ ਹਾਂ।
ਵਰਪਾਲ ਜੀ, ਕੀ ਕੀ ਪ੍ਰੋਗਰਾਮ ਲਿਖਿਆ ਗਿਆ ਅੱਜ ਦਾ ਜੀ?
ਅੱਜ ਵੇਖੋ ਜੀ, ਅਸੀਂ ਪੂਰੇ ਭਾਰਤ ਦੇ ਵਿੱਚ ਜਿਹੜਾ ਵਾ ਉਹ ਟਰੈਕਟਰ ਮਾਰਚ ਕਰਨ ਵਾਸਤੇ ਜਾ ਰਹੇ ਹਾਂ, ਇੱਕ ਪਰੇਡ ਕਰਨ ਜਾ ਰਹੇ ਹਾਂ ਸਰਕਾਰ ਦੇ ਖਿਲਾਫ, ਜੋ ਕਿ ਸਰਕਾਰਾਂ ਜਿਹੜੀਆਂ ਝੂਠੇ ਵਾਅਦੇ ਕਰਕੇ ਪਰੇਡਾਂ ਕਰਦੀਆਂ ਸੀਗੀਆਂ। ਅੱਜ ਅਸੀਂ ਇਹਨਾਂ ਨੂੰ ਦੱਸਣਾ ਚਾਹੁੰਦੇ ਹਾਂ ਵੀ ਅੱਜ ਕਿਸਾਨ ਨੇ, ਆਹ ਜਿਹੜੇ ਲੋਕ ਨੇ, ਜਿਨ੍ਹਾਂ ਨੇ ਤੁਸਾਂ ਵਾਅਦੇ ਕੀਤੇ ਸੀਗੇ ਤੇ ਪੂਰੇ ਨਹੀਂ ਨਿਭਾਏ, ਤੇ ਅੱਜ ਉਹਨਾਂ ਦੀ ਬਰਾਬਰ ਦੇ ਉੱਤੇ ਜਿਹੜਾ ਵਾ ਅਸੀਂ ਪੂਰੇ ਭਾਰਤ ਦੇ ਵਿੱਚ 500 ਜ਼ਿਲ੍ਹੇ ਦੇ ਵਿੱਚ ਜਿਹੜਾ ਵਾ ਅਸੀਂ ਟਰੈਕਟਰ ਮਾਰਚ, ਟਰੈਕਟਰ ਪਰੇਡ ਜਿਹੜੀ ਆ ਉਹ ਕਰਨ ਜਾ ਰਹੇ ਹਾਂ।
ਕੀ ਕੀ ਮੰਗਾਂ ਹੈਗੀਆਂ ਤੁਹਾਡੀਆਂ ਮੁੱਖ?
ਮੰਗਾਂ ਜੀ ਸਾਡੀਆਂ, ਇੱਕ ਤੇ ਐਮਐਸਪੀ ਗਰੰਟੀ ਕਾਨੂੰਨ ਜਿਹੜਾ ਮੋਦੀ ਸਰਕਾਰ ਨੇ ਉਹਨੂੰ ਲਾਗੂ ਨਹੀਂ ਕੀਤਾ। ਦੂਸਰਾ ਸਾਡੇ ਤੇ ਝੂਠੇ ਪਰਚੇ ਪਾਏ ਸੀਗੇ ਜਿਹੜੇ ਇਹਨਾਂ ਨੇ ਉੱਥੇ ਦਿੱਲੀ ਦੇ ਵਿੱਚ, ਉਹਨਾਂ ਨੂੰ ਅਜੇ ਤੱਕ ਖਤਮ ਨਹੀਂ ਕੀਤਾ ਇਹਨਾਂ ਨੇ। ਦੂਜੇ ਜਿਹੜੇ ਕਿਸਾਨ ਸਾਡੇ ਇਹਨਾਂ ਨੇ ਉੱਥੇ ਦਰੜ ਦਿੱਤੇ ਸੀਗੇ, ਉਹਨਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ ਗਈ। ਇੱਕ ਸਾਡਾ ਪਾਣੀਆਂ ਦਾ ਬਹੁਤ ਵੱਡਾ ਮੁੱਦਾ ਵਾ, ਜਿਹੜਾ ਸਾਡਾ ਪੰਜਾਬ ਤੋਂ ਰਾਜਸਥਾਨ ਨੂੰ ਤੇ ਹਰਿਆਣੇ ਨੂੰ ਪਾਣੀ ਦੇਣ ਜਾ ਰਹੇ ਆ, ਉਹਨੂੰ ਅਸੀਂ ਜਿਹੜਾ ਵਾ ਨਹੀਂ ਜਾਣ ਦਿਆਂਗੇ, ਕਿਉਂਕਿ ਸਾਡਾ ਪਾਣੀ ਜਿਹੜਾ ਵਾ ਪਹਿਲਾਂ ਸਾਡਾ ਹੱਕ ਆ, ਸਾਡਾ ਪੂਰਾ ਹੋਊਗਾ ਤੇ ਬਾਅਦ ਚ ਅਸੀਂ ਵੇਖਾਂਗੇ ਵੀ ਕਿਹੜੇ ਦੇਸ਼ ਨੂੰ, ਕਿਹਨੂੰ ਪਾਣੀ, ਕਿਹੜੇ ਸੂਬੇ ਨੂੰ ਅਸੀਂ ਦੇਣਾ ਵਾ।
ਲੱਗਦਾ ਕਿ ਇਹ ਟਰੈਕਟਰ ਮਾਰਚ ਦਾ ਅਸਰ ਹੋਵੇਗਾ ਕੇਂਦਰ ਸਰਕਾਰ ਤੇ ਅੱਜ?
ਵੇਖੋ ਜੀ, ਸਰਕਾਰ ਦੇ ਉੱਤੇ ਅਸਰ ਤੇ ਬਿਲਕੁਲ ਹੋਊਗਾ ਜੀ ਇਸ ਗੱਲ ਦਾ, ਕਿਉਂਕਿ ਪੂਰੇ ਇਹ ਚਾਹੁੰਦੀ ਸਰਕਾਰਾਂ ਕਹਿੰਦੀਆਂ ਸੀਗੀਆਂ ਵੀ ਅਸੀਂ ਜਿਹੜੇ ਕਿਸਾਨ ਨੇ ਉਹ ਪਾੜਤੇ ਆ, ਕਿਹੜੇ ਕਿਸਾਨ ਇੱਥੇ ਰਹਿ ਨਹੀਂ ਗਿਆ ਕੋਈ ਵੀ। ਪਰ ਸਾਡੀਆਂ 37 ਕਿਸਾਨ ਜਥੇਬੰਦੀਆਂ ਜਿਹੜੀਆਂ ਉਹ ਇਕੱਠੀਆਂ ਹੋ ਚੁੱਕੀਆਂ ਨੇ ਤੇ ਉਹਨਾਂ ਦੇ ਸੱਦੇ ਦੇ ਉੱਤੇ ਹੀ ਅੱਜ ਜਿਹੜਾ ਵਾ ਅਸੀਂ ਪੂਰੇ ਜ਼ਿਲ੍ਹਿਆਂ ਦੇ ਵਿੱਚ, ਸਾਰਿਆਂ ਦੇ ਵਿੱਚ ਜਿਹੜਾ ਵਾ ਟਰੈਕਟਰ ਪਰੇਡ ਕਰਨ ਜਾ ਰਹੇ ਹਾਂ ਤੇ ਸਰਕਾਰ ਨੂੰ ਹਿਲਾ ਕੇ ਰੱਖ ਦਿਆਂਗੇ ਅੱਜ।
ਲੱਗਦਾ ਕਿ ਰੂਪਰੇਖਾ ਕੋਈ ਤਿੱਖੀ ਤਿਆਰ ਕੀਤੀ ਜਾਵੇਗੀ ਇਸ ਤੋਂ ਬਾਅਦ?
ਬਿਲਕੁਲ ਜੀ, ਅੱਜ ਇੱਕ ਤੇ ਇੱਕ ਸਰਕਾਰ ਨੂੰ ਵਿਖਾਉਣਾ ਚਾਹੁੰਦੇ ਆ ਵੀ ਆਹ ਵੇਖੋ, ਜੱਟ ਜਿਹੜੇ ਆ ਕਿਸਾਨ ਆ, ਉਹ ਸੜਕਾਂ ਦੇ ਉੱਤੇ ਆ ਗਏ ਨੇ। ਦੂਸਰਾ ਜਿਹੜਾ ਵਾ ਲੋਕਾਂ ਨੂੰ ਲਾਮਬੰਦ ਕਰਨ ਦਾ ਬਹੁਤ ਵੱਡਾ ਇਹ ਤਰੀਕਾ। ਤੇ ਅਸੀਂ 28 ਤਰੀਕ ਨੂੰ ਚੰਡੀਗੜ੍ਹ ਦੇ ਵਿੱਚ ਜਿਹੜੀ ਆ ਇੱਕ ਅਸੀਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਮੀਟਿੰਗ ਕਰਨ ਜਾ ਰਹੇ ਹਾਂ। ਉਹਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਅਸੀਂ ਸੰਘਰਸ਼ ਉਲੀਕਾਂਗੇ, ਕੁਝ ਤਿੱਖਾ ਹੋਊਗਾ, ਉਹਦੀ ਰੂਪਰੇਖਾ ਰੁਕਣ ਵਾਸਤੇ।
ਅੱਜ ਦਾ ਰੋਡ ਮੈਪ ਕੀ ਹੈਗਾ ਜੀ?
ਅੱਜ ਦਾ ਰੂਪ ਰੇਖਾ ਜਿਹੜੀ ਇੱਥੋਂ ਦਾ ਰੋਡ ਮੈਪ ਆ, ਉਹ ਅੰਮ੍ਰਿਤਸਰ ਦਾ ਜਿਹੜਾ ਕੰਪਨੀ ਬਾਗ ਤੋਂ ਚਾਲੂ ਹੋ ਕੇ ਤੇ ਮਾਲ ਰੋਡ ਥਾਣੀ ਕਰਕੇ ਅਸੀਂ ਜਿਹੜਾ ਡੀਸੀ ਦਫ਼ਤਰ ਦੇ ਅੱਗੇ ਜਿਹੜਾ ਉੱਥੇ ਸਮਾਪਤ ਕਰ ਦਿਆਂਗੇ ਪੂਰੇ ਸ਼ਾਂਤਮਈ ਤਰੀਕੇ ਦੇ ਨਾਲ।
ਹਾਂਜੀ ਪ੍ਰਧਾਨ ਜੀ, ਆਪਣਾ ਨਾਮ ਦੱਸ ਕੇ।
ਮਾਨ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੁਖਰਾਮਵੀਰ ਸਿੰਘ ਲੋਹਾਰਕਾ, ਸੀਨੀਅਰ ਮੀਤ ਪ੍ਰਧਾਨ ਰਾਜੇਵਾਲ ਗਰੁੱਪ।
ਅੱਜ ਅਸੀਂ ਕਾਫੀ ਟਰੈਕਟਰ ਲੈ ਕੇ ਤੇ ਸਾਰੀਆਂ ਜਥੇਬੰਦੀਆਂ ਨੂੰ ਅਪੀਲ ਕੀਤੀ ਸੀ ਕਿ ਆਪਾਂ ਇੱਕ ਅਜਲਾਸ ਕਰਨਾ ਜੋ ਅੰਮ੍ਰਿਤਸਰ ਦੇ ਸੈਂਟਰ ਦੇ ਵਿੱਚ ਰਣਜੀਤ ਐਵਨਿਊ ਤੋਂ ਲੈ ਕੇ ਤੇ ਆਪਣਾ ਕੰਪਨੀ ਬਾਗ ਦੇ ਵਿੱਚ ਸ਼ਿਰਕਤ ਕੀਤੀ ਆ। ਜਦੋਂ ਕਿ ਸਾਰੀਆਂ ਪਾਰਟੀਆਂ ਅੱਜ ਇੱਥੇ ਆਈਆਂ ਨੇ ਤੇ ਹਰ ਇੱਕ ਭੈਣ ਭਰਾ ਨੇ ਉਤਸ਼ਾਹ ਦੇ ਨਾਲ ਟਰੈਕਟਰ ਲਿਆਂਦੇ ਆ। ਮੇਰਾ ਖਿਆਲ ਹੈ ਕਿ ਕਮ ਸੇ ਕਮ 25-30 ਹਜ਼ਾਰ ਤੋਂ ਉੱਪਰ ਟਰੈਕਟਰ ਹੋਊਗਾ, ਕੋਈ ਗਿਣਤੀ ਨਹੀਂ ਇਹਨਾਂ ਦੀ। ਤੇ ਸਾਰੇ ਜਥੇਬੰਦੀਆਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ ਤੇ ਕੋਈ ਵੀ ਕਿਸੇ ਤੇ ਕਿੰਤੂ ਪਰੰਤੂ ਨਹੀਂ ਕੀਤਾ। ਜਿਹੜਾ ਆਉਣ ਵਾਲਾ ਪ੍ਰੋਗਰਾਮ ਆ, ਉਹ ਸਾਡੀਆਂ ਜਿਹੜੀਆਂ ਮਹਾਨ ਜਥੇਬੰਦੀਆਂ ਨੇ, ਉਹਨਾਂ ਨੇ ਰਲ ਕੇ 28 ਤਰੀਕ ਨੂੰ ਮੀਟਿੰਗ ਰੱਖੀ ਆ ਚੰਡੀਗੜ੍ਹ। ਉੱਥੇ ਜਾ ਕੇ ਫਿਰ ਸਾਰੀ ਆਪਾਂ ਜਿਹੜਾ ਅਗਲਾ ਪ੍ਰੋਗਰਾਮ ਆ ਉਹ ਉਲੀਕਾਂਗੇ। ਕੁਛ ਇੱਕ ਦੋ ਕਿਸਾਨ ਜਥੇਬੰਦੀਆਂ ਹੈ ਆ ਜਿਹੜੀਆਂ ਦੋ ਤਿੰਨ, ਉਹਨਾਂ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਵੇਖੋ, ਇਕੱਲੇ ਕਾਰੇ ਨੇ ਕੋਈ ਵੀ ਜਿੱਤ ਪ੍ਰਾਪਤ ਨਹੀਂ ਹੁੰਦੀ। ਜਿੱਤ ਪ੍ਰਾਪਤ ਜਿਹੜੀ ਆ ਉਹ ਤੇ ਸਾਰੇ ਇਕੱਤਰ ਹੋਵਾਂਗੇ। ਪਹਿਲੀ ਗੱਲ ਤੇ ਮੈਂ ਇਹ ਗੱਲ ਕਹਿੰਦਾ ਕਿ ਆਪਣੇ ਮਨ ਦੇ ਵਿੱਚੋਂ ਹੰਕਾਰ ਜਿਹੜਾ ਉਹਨੂੰ ਤੋੜਨਾ ਚਾਹੀਦਾ, ਦਫਾ ਕਰਨਾ ਚਾਹੀਦਾ ਤੇ ਸਾਰੇ ਇੱਕੇ ਥਾਂ ਜਿਹੜੇ ਆ ਬੰਦੇ ਆਪਣੇ ਉਹ ਇਕੱਠੇ ਹੋਣ, ਇਕੱਠੇ ਹੋ ਕੇ ਚੱਲਣ। ਜੋ ਇੱਕ ਕਮੇਟੀ ਬਣਾ ਲੈਣ, ਹਰ ਇੱਕ ਜਥੇਬੰਦੀ ਦਾ ਇੱਕ ਇੱਕ ਮੈਂਬਰ ਲੈ ਕੇ, ਉਹ ਕਮੇਟੀ ਜੋ ਪ੍ਰੋਗਰਾਮ ਉਲੀਕੇਗੀ, ਆਪਾਂ ਉਸੇ ਹਿਸਾਬ ਨਾਲ ਅੱਗੇ ਚੱਲਾਂਗੇ।
ਤੁਹਾਡੇ ਵੱਲੋਂ ਦਿੱਲੀ ਨੂੰ ਕੂਚ ਕਰਨਾ ਉਹਨਾਂ ਨੇ, ਤੁਸੀਂ ਕਰੋਗੇ ਦਿੱਲੀ ਵੱਲ ਨੂੰ?
ਮਹਾਰਾਜ, ਦਿੱਲੀ ਛੱਡ ਕੇ ਕਲਕੱਤੇ, ਬੰਬੇ ਨੂੰ ਵੀ ਕਰਨਗੇ ਤੇ ਅਸੀਂ ਨਾਲ ਚੱਲਾਂਗੇ। ਕੋਈ ਹਾਂਜੀ, ਅੱਜ ਇੱਥੇ ਸਮਾਪਤੀ ਆ ਜੀ। ਇੱਥੋਂ ਆਹ ਕਚਹਿਰੀ ਨੂੰ ਮਿਲ ਕੇ ਆਪੋ ਆਪਣੇ ਵਤਨਾਂ ਨੂੰ ਜਾਣਾ ਹੁਣ। ਇੱਥੋਂ ਅੱਗੇ ਕੋਈ ਪ੍ਰੋਗਰਾਮ ਨਹੀਂ ਹੈ। ਇੱਥੋਂ ਅੱਗੇ ਹੁਣ 18 ਤਰੀਕ ਨੂੰ, 28 ਤਰੀਕ ਨੂੰ ਚੰਡੀਗੜ੍ਹ ਜਿਹੜੀ ਮੀਟਿੰਗ ਰੱਖੀ ਆ, ਉਹਦੇ ਵਿੱਚ ਸਾਰੇ ਪ੍ਰੋਗਰਾਮ ਉਲੀਕੇ ਜਾਣਗੇ ਤੇ ਫਿਰ ਤੁਹਾਨੂੰ ਅੱਗੇ ਉਹਦਾ ਸਭ ਕੁਝ ਦੇਵਾਂਗੇ ਬਾਇਓਡਾਟਾ।
ਨਾਮ ਦੱਸ ਕੇ ਜਥੇਬੰਦੀ ਦਾ।
ਮੇਰਾ ਨਾਮ ਹੈ ਲਖਵੀਰ ਸਿੰਘ ਨਿਜ਼ਾਮਪੁਰਾ, ਸੂਬਾ ਮੀਤ ਪ੍ਰਧਾਨ, ਕੁੱਲ ਹਿੰਦ ਕਿਸਾਨ ਸਭਾ, ਸੰਯੁਕਤ ਕਿਸਾਨ ਮੋਰਚਾ ਜਿਹੜਾ ਦੇਸ਼ ਦਾ, ਉਹਦਾ ਮੈਂ ਮੈਂਬਰ ਆ।
ਪ੍ਰਧਾਨ ਜੀ, ਕੀ ਪ੍ਰੋਗਰਾਮ ਅੱਜ ਉਲੀਕਿਆ ਗਿਆ?
ਅੱਜ ਅਸੀਂ ਜਿਹੜਾ ਪੂਰੇ ਦੇਸ਼ ਦੇ ਅੰਦਰ ਜਿਹੜਾ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਦੇ ਉੱਤੇ ਟਰੈਕਟਰ ਮਾਰਚ ਕਰ ਰਹੇ ਹਾਂ। ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਜਿੱਥੇ ਸੰਯੁਕਤ ਕਿਸਾਨ ਮੋਰਚੇ ਨੇ ਪਿਛਲੇ ਲੰਮੇ ਸਮੇਂ ਤੋਂ ਆਪਣੀਆਂ ਜਿਹੜੀਆਂ ਪੈਂਡਿੰਗ ਮੰਗਾਂ ਹੈ, ਉਹਨਾਂ ਦੀ ਆਵਾਜ਼ ਉੱਚੀ ਕਰਨ ਵਾਸਤੇ, ਇਨਸਾਫ ਵਾਸਤੇ ਔਰ ਕੇਂਦਰੀ ਟ੍ਰੇਡ ਯੂਨੀਅਨਾਂ ਵੱਲੋਂ ਜਿਹੜਾ ਅੱਜ ਦੇ ਅੰਦੋਲਨ ਦਾ ਸਮਰਥਨ ਕੀਤਾ ਗਿਆ, ਉਹਦੇ ਤਹਿਤ ਅਸੀਂ ਅੱਜ ਇੱਥੇ ਇਕੱਠੇ ਹੋਏ ਹਾਂ। ਸਾਡੀਆਂ ਮੁੱਖ ਮੰਗਾਂ ਦੇ ਅੰਦਰ ਐਮਐਸਪੀ ਤੇ ਖਰੀਦ ਗਰੰਟੀ ਕਾਨੂੰਨ ਬਣਾਉਣਾ ਔਰ ਲਖੀਮਪੁਰ ਖੀਰੀ ਦੇ ਅੰਦਰ ਸ਼ਹੀਦ ਹੋਏ ਕਿਸਾਨਾਂ ਦਾ ਇਨਸਾਫ ਹਾਸਲ ਕਰਨਾ ਔਰ ਕਿਸਾਨਾਂ ਦਾ ਕਰਜ਼ਾ ਮੁਕਤ ਕਰਨਾ ਔਰ ਕਿਸਾਨਾਂ ਨੂੰ ਪੈਨਸ਼ਨ ਵਾਸਤੇ ਘੱਟੋ ਘੱਟ 10,000 ਰੁਪਏ ਮੰਥਲੀ ਜਿਹੜੀ ਉਹ ਪੈਨਸ਼ਨ ਪ੍ਰਾਪਤ ਕਰਨ ਵਾਸਤੇ ਅਸੀਂ ਜਿਹੜਾ ਇਹਨਾਂ ਮੰਗਾਂ ਦੀ ਆਵਾਜ਼ ਜਿਹੜੀ ਅੱਜ ਪੂਰੇ ਦੇਸ਼ ਦੇ ਅੰਦਰ ਜਿਹੜਾ ਉਹ ਉਠਾ ਰਹੇ ਹਾਂ ਔਰ ਕੇਂਦਰ ਸਰਕਾਰ ਨੂੰ ਇਸ ਗੱਲ ਦੀ ਵਾਰਨਿੰਗ ਦਿੰਦੇ ਹਾਂ ਕਿ ਇਹ ਕਿਸਾਨ ਅੰਦੋਲਨ ਦੂਜੇ ਪੜਾਅ ਦਾ ਅੰਦੋਲਨ ਆ, ਜਿਸ ਤਰ੍ਹਾਂ ਅਸੀਂ ਪਹਿਲੋਂ ਵੀ ਜਿਹੜਾ ਵੱਡਾ ਅੰਦੋਲਨ ਲੜ ਕੇ ਜਿੱਤ ਕੇ ਆਏ ਹਾਂ ਔਰ ਕੇਂਦਰ ਸਰਕਾਰ ਲਗਾਤਾਰ ਸਾਡੇ ਉਸ ਅੰਦੋਲਨ ਦੇ ਸਮੇਂ ਕੀਤੇ ਹੋਏ ਵਾਅਦਿਆਂ ਨੂੰ ਪੂਰਾ ਨਹੀਂ ਕਰ ਰਹੀ। ਔਰ ਅਸੀਂ ਅੱਜ ਉਹਨੂੰ ਚੇਤਾਵਨੀ ਦੇਣ ਵਾਸਤੇ, ਕਿਉਂਕਿ ਅਸੀਂ ਉਦੋਂ ਵੀ ਕੋਵਿਡ ਦੇ ਦੌਰਾਨ ਸਭ ਤੋਂ ਪਹਿਲਾਂ ਟਰੈਕਟਰ ਮਾਰਚ ਕੀਤਾ ਸੀ, ਅੱਜ ਫੇਰ ਅਸੀਂ ਪੂਰੇ ਦੇਸ਼ ਦੇ ਅੰਦਰ ਟਰੈਕਟਰ ਮਾਰਚ ਕਰ ਰਹੇ ਹਾਂ ਔਰ 16 ਫਰਵਰੀ ਨੂੰ ਅਸੀਂ ਪੂਰਾ ਭਾਰਤ ਬੰਦ ਕਰਾਂਗੇ ਔਰ ਉਹਦੇ ਵਿੱਚ ਸਰਕਾਰ ਨੂੰ ਇਸ ਗੱਲ ਦੀ ਵਾਰਨਿੰਗ ਦਿਆਂਗੇ ਕਿ ਜੇ ਉਹਨੇ ਸਾਡੀਆਂ ਮੰਗਾਂ ਪੂਰੀਆਂ ਨਾ ਕੀਤੀਆਂ ਤਾਂ ਆਉਣ ਵਾਲੇ ਸਮੇਂ ਇਹ ਕਿਸਾਨ ਅੰਦੋਲਨ ਫਿਰ ਦਿੱਲੀ ਵੱਲ ਨੂੰ ਜਿਹੜਾ ਵਹੀਰਾਂ ਕੱਤ ਸਕਦਾ। ਇਸ ਕਰਕੇ ਅੱਜ ਅਸੀਂ ਇਕੱਤਰ ਹੋਏ।
ਇਸ ਸੰਵਿਧਾਨ ਨੂੰ ਬਹੁਤ ਸਾਰੇ ਹੱਕ ਹਕੂਕ ਦਿੱਤੇ, ਪਰ ਪਿਛਲੇ 10 ਸਾਲ 'ਚ ਮੋਦੀ ਸਰਕਾਰ ਨੇ ਇੱਕ ਇੱਕ ਕਰਕੇ ਸਾਡੇ ਦੇਸ਼ ਦੇ ਸੰਵਿਧਾਨ ਨੂੰ ਤੇ ਇਹਦੇ ਦੁਆਰਾ ਤੇ ਹੱਥ ਕੰਡੇ ਵਰਤ ਰਿਹਾ ਹੈ ਔਰ ਉਹ ਕਾਰਪੋਰੇਟਾਂ ਦੀ ਸੱਤਾ ਨੂੰ ਸਥਾਪਿਤ ਕਰ ਕਾਰਪੋਰੇਟਾਂ ਵਾਸਤੇ ਦੁਬਾਰਾ ਤਿੰਨੇ ਕਾਨੂੰਨ ਲੈ ਤਾਂ ਉਹ ਤਿੰਨੇ ਕਾਨੂੰਨ ਜਿਹੜੇ ਆ ਵਾਪਸੀ ਮੋਦੀ ਨੂੰ ਦੁਬਾਰਾ ਨਹੀਂ ਆਉਣ ਦੇਣਾ, ਦੇਸ਼ ਦੇ ਕਿਸਾਨਾਂ ਨੂੰ ਸੱਤਾ ਇਹੋ ਜਿਹੇ ਟਰੈਕਟਰ ਮਾਰਚ ਕਰਦਾ ਤੇ 16 ਫਰਵਰੀ ਨੂੰ ਆਉਣ ਵਾਲੇ ਦਿਨਾਂ 'ਚ ਸੰਯੁਕਤ ਕਿਸਾਨ ਮੋਰਚੇ ਵੱਲੋਂ ਭਾਰਤ ਬੰਦ ਦਾ ਸੱਦਾ ਦਿੱਤਾ। ਸਾਰੇ ਤਗੜੇ ਹੋ ਕੇ ਉਸ ਭਾਰਤ ਬੰਦ ਨੂੰ, ਉਸ ਸੱਦੇ ਨੂੰ ਕਾਮਯਾਬ ਕਰਨਾ ਹੈ। ਤਾਂ ਕਿ ਸੋ ਮੈਨੂੰ ਸਮਾਂ ਥੋੜ੍ਹਾ ਮਿਲਿਆ, ਮੈਂ ਸੈਕਟਰੀ ਸਾਹਿਬ ਦਾ ਧੰਨਵਾਦ ਕਰਦਾ ਹੋਇਆ ਤੁਹਾਡੇ ਸਾਰੇ ਸਾਥੀਆਂ ਦਾ ਧੰਨਵਾਦ ਕਰਦਾ ਕਿ ਤੁਸੀਂ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਅੱਜ ਕੰਪਨੀ ਬਾਗ ਇਕੱਠੇ ਹੋਏ ਹੋ। ਇਹ ਦੱਸਦੇ ਖੁਸ਼ੀ ਹੋ ਰਹੀ ਆ ਕਿ ਅਸੀਂ ਵੇਰਕੇ ਵੱਲੋਂ ਜਦੋਂ ਪ੍ਰੋਗਰਾਮ ਆਇਆ ਸੀ 26 ਮਾਰਚ, 26 ਜਨਵਰੀ ਨੂੰ ਅਸੀਂ ਇਕੱਲੇ ਟਰੈਕਟਰ ਮਾਰਚ ਕੀਤਾ ਸੀ ਔਰ ਅੱਜ ਉਸ ਨੂੰ ਦੁਹਰਾਉਣ ਜਾ ਰਹੇ ਹਾਂ। ਮੈਂ
ਕਿਰਤੀ Kisan Union ਪੰਜਾਬ ਦੇ ਸੂਬਾਈ ਆਗੂ, ਉਹਨਾਂ ਤੋਂ ਬਾਅਦ।